ਸਤਿ ਸ਼੍ਰੀ ਅਕਾਲ ਜੀ। ਬੀਤੇ ਦਿਨ ਹੀ ਪੰਜਾਬੀ ਸਿੰਗਰ ਹਿੰਮਤ ਸੰਧੂ ਦਾ ਵਿਆਹ ਰਵਿੰਦਰ ਗਰੇਵਾਲ ਦੀ ਧੀ Sukhmani ਦੇ ਨਾਲ ਹੋਇਆ ਏ ਅਤੇ ਹੁਣ ਫਾਈਨਲੀ ਉਹਨਾਂ ਦੀ ਪਾਣੀ ਵਰਨ ਦੀ ਰਸਮ ਦੀ ਵੀਡੀਓ ਸਾਹਮਣੇ ਆਈ ਹੈ। ਇੱਥੇ ਹਿੰਮਤ ਸੰਧੂ ਦੇ ਮਾਤਾ ਜੀ ਨਵ ਵਿਆਹੀ ਜੋੜੀ ਤੋਂ ਪਾਣੀ ਵਾਰ ਰਹੇ ਨੇ ਅਤੇ ਜੋੜੀ ਹਾਸਾ ਮਜ਼ਾਕ ਕਰਦੀ ਹੋਈ ਦਿਖਾਈ ਦੇ ਰਹੀ ਹੈ। ਹਿੰਮਤ ਸੰਧੂ ਦੇ ਪਰਿਵਾਰ ਵੱਲੋਂ ਸੁਖਮਣੀ ਗਰੇਵਾਲ ਦਾ ਧੂਮ-ਧਾਮ ਦੇ ਨਾਲ ਘਰ ਵਿੱਚ welcome ਕੀਤਾ ਗਿਆ। ਇੰਨਾ ਹੀ ਨਹੀਂ, ਪਾਣੀ ਵਾਰਨ ਦੀ ਰਸਮ ਤੋਂ ਬਾਅਦ ਸੁਖਮਣੀ ਗਰੇਵਾਲ ਅਤੇ ਹਿੰਮਤ ਸੰਧੂ ਡੀਜੇ ਉੱਪਰ ਖੂਬ ਨੱਚੇ। ਉਹਨਾਂ ਦੇ ਵੱਲੋਂ ਖੂਬ ਭੰਗੜੇ ਪਾਏ ਗਏ ਅਤੇ ਆਪਣੇ ਵਿਆਹ ਨੂੰ ਇੰਜੋਏ ਕੀਤਾ ਗਿਆ। ਬਾਕੀ ਜੇਕਰ ਤੁਸੀਂ ਹਾਲੇ ਤੱਕ ਹਿੰਮਤ ਸੰਧੂ ਦੇ ਵਿਆਹ ਦੀਆਂ ਬਾਕੀ ਅਪਡੇਟਸ ਨਹੀਂ ਦੇਖੀਆਂ ਤਾਂ ਹੁਣੇ ਹੀ ਜਾ ਕੇ ਚੈਨਲ ਤੇ ਹਰ ਇੱਕ ਰਸਮ ਦੀ ਵੀਡੀਓ ਦੇਖ ਸਕਦੇ ਹੋ। ਐਂਡ ਅਜਿਹੀਆਂ ਹੋਰ ਅਪਡੇਟਸ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਅੱਗੇ ਆਪਾਂ ਤੁਹਾਡੇ ਨਾਲ ਹਿੰਮਤ ਸੰਧੂ ਅਤੇ ਉਹਨਾਂ ਦੀ ਵਾਈਫ ਦੀ ਵੀਡੀਓ ਸਾਂਝੀ ਕਰਦੇ ਹਾਂ।
ਝੱਲਾ ਜਿਹਾ ਮੈਂ, ਤੂੰ ਵੀ ਝੱਲੀ ਮਿਲ ਗਈ। ਝੱਲਾ ਜਿਹਾ ਮੈਂ, ਤੂੰ ਵੀ ਝੱਲੀ ਮਿਲ ਗਈ।